ਧੰਨਵਾਦ, ਦਿਲ ਦੀਆਂ ਗਹਿਰਾਈਆਂ ਚੋਂ ਸ਼ੁਕਰਗੁਜ਼ਾਰ ਹਾਂ। ਅੱਜ ਮਾਨਸਾ ਦੀ ਧਰਤੀ, ਇਨਕਲਾਬੀ ਲੋਕਾਂ ਦੀ ਧਰਤੀ, ਕ੍ਰਾਂਤੀਕਾਰੀ ਲੋਕਾਂ ਦੀ ਧਰਤੀ, ਆਪਣੇ ਹੱਕਾਂ ਨੂੰ ਪਛਾਣਨ ਵਾਲਿਆਂ ਦੀ ਧਰਤੀ, ਗਰੀਬਾਂ ਨੂੰ ਉਹਨਾਂ ਦੇ ਹੱਕ ਦਿਵਾਉਣ ਵਾਸਤੇ ਲੜਨ ਵਾਸਤੇ ਜਾਣਨ ਵਾਲਿਆਂ ਦੀ ਧਰਤੀ ਮਾਨਸਾ ਦੀ ਧਰਤੀ ਤੇ ਅੱਜ ਪਹੁੰਚਿਆ। ਜਿੰਨੇ ਵੀ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ ਕਈ ਘੰਟਿਆਂ ਤੋਂ ਇੱਥੇ ਬੈਠੇ ਹੋ, ਤੁਹਾਡਾ ਚੱਲਿਆ ਹੋਇਆ ਕਿ ਕਦਮ ਮੇਰੇ ਸਿਰ ਮੱਥੇ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਟੇਜ ਦੇ ਉੱਤੇ ਤੁਹਾਡੇ ਦੁਆਰਾ ਚੁਣੇ ਹੋਏ ਸਾਰੇ ਐਮਐਲਏ ਬੈਠੇ ਆ, ਬੁਢਲਾਡੇ ਤੋਂ, ਸਰਦੂਲਗੜ੍ਹ ਤੋਂ, ਮਾਨਸਾ ਤੋਂ, ਮੌੜ ਤੋਂ, ਭੁੱਚੋ ਤੋਂ, ਜਿੱਥੇ ਵੀ ਤਲਵੰਡੀ ਸਾਬੋ ਤੋਂ, ਲੰਬੀ ਤੋਂ ਖੁਦ ਉਮੀਦਵਾਰ ਸਾਹਿਬ ਜਿਹੜੇ ਨੇ ਉਹ ਨੇ, ਦਿਹਾਤੀ ਤੋਂ, ਬਠਿੰਡਾ ਸ਼ਹਿਰੀ ਤੋਂ, ਜਿੱਧਰ ਨੂੰ ਵੀ ਨਜ਼ਰ ਮਾਰ ਲਓਗੇ ਏਰੀਆ।
ਇਸ ਇਲਾਕੇ ਦੀ ਤਰੱਕੀ ਕਰਾ ਸਕਦੇ ਸੀ ਜਿਹਨੂੰ, ਪਰ ਨਹੀਂ ਕਰਵਾਈ। ਸੋ ਇਹ ਲੋੜ ਹੈ ਹੁਣ ਉਸ ਬਦਲਾਅ ਦੀ ਜਿਹੜਾ ਦੋ ਹਜ਼ਾਰ ਬਾਈ ਦਾ ਬਦਲਾਅ ਜਿਹਦੇ ਤੁਸੀਂ ਗਵਾਹ ਹੋ, ਔਰ ਪਿਛਲੇ ਦੋ ਸਾਲਾਂ 'ਚ ਜੋ ਪੰਜਾਬ 'ਚ ਆਮ ਆਦਮੀ ਪਾਰਟੀ ਸਰਕਾਰ ਨੇ ਭਗਵੰਤ ਮਾਨ ਸਾਹਿਬ ਦੀ ਬਾਅਦ ਹੋਰ ਕੀ ਕੀਤਾ, ਸੋ ਸੋਚਣ ਦੀ ਲੋੜ ਹੈ। ਇੱਕ ਲੋਕ ਸਭਾ ਹਲਕੇ ਦਾ ਜਿਹੜਾ ਨੁਮਾਇੰਦਾ ਹੁੰਦਾ ਹੈ, ਉਹਦੀ ਬੜੀ ਵੱਡੀ ਭੂਮਿਕਾ ਹੁੰਦੀ ਹੈ, ਬੜਾ ਵੱਡਾ ਰੋਲ ਹੁੰਦਾ ਹੈ ਤੁਹਾਡੇ ਇਲਾਕੇ ਦੀ ਤਰੱਕੀ ਵਿੱਚ। ਔਰ ਉਸ ਤੋਂ ਬਿਨਾਂ ਜਦੋਂ ਉਹ ਲੋਕ ਸਭਾ ਹਲਕੇ ਦਾ ਨੁਮਾਇੰਦਾ ਸੈਂਟਰ 'ਚ ਵੀ ਨੁਮਾਇੰਦਗੀ ਕਰਦਾ ਹੋਵੇ ਔਰ ਪੰਜਾਬ 'ਚ ਵੀ ਮੁੱਖ ਮੰਤਰੀ ਵੀ ਉਹਨਾਂ ਦੇ ਵਿਧਾਨ ਸਭਾ ਹਲਕਾ ਸਰਦੂਲਗੜ੍ਹ 'ਚ ਕਿੰਨੇ ਕੁ ਕੰਮ ਹੋ ਗਏ, ਕਿੰਨੀ ਕੁ ਡਿਵੈਲਪਮੈਂਟ ਹੋ ਗਈ, ਕਿੰਨੇ ਕੁ ਹੈਲਥ ਇੰਸਟੀਚਿਊਟ ਖੋਲ੍ਹਤੇ, ਕਿੰਨੇ ਕੁ ਕਾਲਜ ਖੋਲ੍ਹਤੇ, ਕਿੰਨੀਆਂ ਕੁ ਸੜਕਾਂ ਖੋਲ੍ਹਤੀਆਂ ਵੀਰੋ।